ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਅੱਜ ਪੰਜਾਬ ਸਰਕਾਰ ਵੱਲੋਂ ਬੁਨਿਆਦੀ ਸੁਵਿਧਾ ਦੇ ਉਪਲਬਧ ਨੂੰ ਯਕੀਨੀ ਬਣਾਉਣ ਦੇ ਲਈ ਕਾਰਜਸ਼ੈਲੀ ਕਰਦਿਆਂ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਪਿੰਡਾਂ ਵਿੱਚ ਸੜਕ ਦੇ ਨਿਰਮਾਣ ਕਾਰਜਾਂ ਨੂੰ ਤੇਜ਼ੀ ਲਿਆਉਣ ਦੇ ਮੁੱਖ ਹਦਾਇਤਾਂ ਕਰਦੇ ਦੁਹਰਾਇਆ ਗਿਆ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਹਲਕੇ ਦੇ ਮੁੱਖ ਵਿਕਾਸ ਕਾਰਜਾਂ ਲਈ ਪੂਰੀ ਤਰ੍ਹਾਂ ਵਚਨਬੱਧ ਨੇ, ਜਿੱਥੇ ਕਿ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਅੱਜ ਪਿੰਡ ਨਕਟੇ, ਫੰਮਣਵਾਲ, ਮਾਝੀ ਅਤੇ ਬਿੰਬੜ ਤੇ ਬੀਂਬੜੀ ਨੂੰ ਜੋੜਦੀਆਂ ਸੜਕਾਂ ਦੇ ਨਿਰਮਾਣ ਕਾਰਜਾਂ ਦੀ ਸ਼ੁਰੂਆਤ ਕਾਰਜ ਕਰਵਾਏ ਗਏ। ਇਸ ਮੌਕੇ ਤੇ ਪ੍ਰੋਜੈਕਟਾਂ ਨੂੰ 62 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣਗੇ, ਜਿੱਥੇ ਕਿ ਲੋਕ ਨਿਰਮਾਣ ਵਿਭਾਗ ਦੇ ਅਧਿਕਾਰੀਆਂ ਨੇ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਲੋਕਾਂ ਦੀ ਸੁਵਿਧਾ ਲਈ ਕਾਰਜ 30 ਅਪ੍ਰੈਲ ਤੋਂ ਤੱਕ ਮੁਕੰਮਲ ਕੀਤੇ ਜਾਣ। ਜਿੱਥੇ ਉਹਨਾਂ ਨੇ ਕਿਹਾ ਕਿ ਲਗਭਗ 2-2.5 ਕਿਲੋਮੀਟਰ ਦੀ ਲੰਬੀ ਸੜਕ ਦੇ ਅਧੂਰੇ ਹੋਣ ਦਾ ਕਾਰਨ ਲੋਕਾਂ ਨੂੰ ਇੱਕ ਦੂਜੇ ਪਾਸੇ ਜਾਣ ਲਈ ਵੀ ਕਾਫੀ ਘੁੰਮ ਕੇ ਜਾਣਾ ਪੈਂਦਾ, ਜਿਸ ਦੇ ਕਾਰਨ ਸਮਾਂ ਨਸ਼ਟ ਹੋ ਜਾਂਦਾ ਹੈ। ਸੜਕ ਦੇ ਮੁੱਢਲੇ ਤੌਰ ਤੇ ਪੱਥਰ ਪਾਏ ਜਾ ਚੁੱਕੇ ਹਨ ਤੇ ਨਿਰਮਾਣ ਦੇ ਨਿਰਧਾਰਤ ਕੰਮ ਕੀਤੇ ਜਾ ਰਹੇ ਹਨ। ਇਸ ਦੇ ਉਪਰੰਤ ਉਹਨਾਂ ਦੇ ਵੱਲੋਂ ਅੱਜ ਪਿੰਡ ਝਨੇੜੀ ਵਿਖੇ ਵੀ ਤਕਰੀਬਨ 1.75 ਕਿਲੋਮੀਟਰ ਦੀ ਲੰਬੀ ਸੜਕ ਦਾ ਨਿਰਮਾਣ ਕਾਰਜ ਸ਼ੁਰੂਆਤ ਕਰਵਾਈ ਗਈ ਹੈ ਤੇ ਇਸ ਮੌਕੇ ਲੰਬੇ ਸਮੇਂ ਤੋਂ ਰੁਕੇ ਕੰਮਾਂ ਨੂੰ ਵੀ ਕੰਮ ਨੇਪਰੇ ਚੜ੍ਹਾਉਣ ਲਈ ਤੇਜ਼ੀ ਲਿਆਉਣ ਲਈ ਕਿਹਾ ਗਿਆ ਹੈ, ਕਿਉਂਕਿ ਝਨੇੜੀ ਅਤੇ ਸੰਘਰੇੜੀ ਦੀ ਸੜਕ ਨਿਰਮਾਣ ਕੰਮ ਛੇਤੀ ਪੂਰਾ ਹੋ ਜਾਵੇਗਾ ਤੇ ਲਗਭਗ 45 ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਮੌਕੇ ਤੇ ਦੇਖ ਸਕਦੇ ਹੋ, ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਪਿੰਡ ਬਿੰਬੜ ਦੀ ਪੰਚਾਇਤ ਵੱਲੋਂ ਸਨਮਾਨ ਕੀਤੇ ਜਾ ਰਹੇ ਹਨ। ਇਸ ਮੌਕੇ ਤੇ ਗੁਰਪ੍ਰੀਤ ਸਿੰਘ ਸਰਪੰਚ ਬਿੰਬੜ ਅਤੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਬਿਕਰਮ ਸਿੰਘ ਨਕਟੇ ਅਤੇ ਉਹਨਾਂ ਦੇ ਨਾਲ ਟਰੱਕ ਯੂਨੀਅਨ ਦੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਅਤੇ ਇਸ ਮੌਕੇ ਤੇ ਸਾਬਕਾ ਸਰਪੰਚ ਕਰਨੈਲ ਸਿੰਘ ਪਿੰਡ ਮਾਝੀ ਤੋਂ ਪਹੁੰਚੇ ਹੋਏ ਸਨ। ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ, ਜਿਨ੍ਹਾਂ ਨੇ ਅੱਜ ਵਿਕਾਸ ਕਾਰਜਾਂ ਦੇ ਵਿੱਚ ਤੇਜ਼ੀ ਤੇ ਲੈਂਦੀ ਲੈਂਦੀ ਤੇ ਇਸ ਮੌਕੇ ਤੇ ਪਿੰਡਾਂ ਵਿੱਚ ਆ ਰਹੀਆਂ ਮੁਸ਼ਕਲਾਂ ਸੰਬੰਧੀ ਉਹਨਾਂ ਨੇ ਗੱਲਬਾਤ ਵੀ ਕੀਤੀ ਹੈ। ਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ।
ਇਹਨਾਂ ਦੀ ਜਿਹੜੀ ਤੁਹਾਡੀ ਲੰਬੇ ਸਮੇਂ ਤੋਂ ਇੱਕ ਜਿਹੜੀ ਮੰਗ ਸੀ ਕਿ ਜੇ ਰਸਤਾ ਬਣ ਜਾਵੇ ਤਾਂ ਸਾਨੂੰ ਜਿਹੜਾ ਸੌਖਾ ਹੋ ਜਾਊਗਾ, ਸਾਡਾ ਰਸਤਾ ਜਿਹੜਾ ਕੱਟਿਆ ਜਾਊਗਾ, ਤੇ ਉਹ ਤੁਹਾਡੀ ਮੰਗ ਹੈ ਜਿਹੜੀ ਉਹ ਪੂਰੀ ਹੋ ਗਈ ਹੈ। ਤੁਸੀਂ ਆਪਣੀ ਧੀ ਦੀ ਡਿਊਟੀ ਲਾਈ ਸੀ ਤੇ ਅੱਜ ਉਹ ਤੁਹਾਡੀ ਡਿਊਟੀ ਪੂਰੀ ਕਰਦੇ ਹੋਏ ਵੱਟਾਂ ਸਾਰੇ ਪੈ ਗਿਆ। ਹੁਣ ਉਹ ਤੇ ਲੁੱਕ ਦਾ ਕੰਮ ਆ ਜਿਹੜਾ ਥੋੜੇ ਦਿਨਾਂ 'ਚ ਆਪਾਂ ਸ਼ੁਰੂ ਕਰ ਲਾਂਗੇ। 2.5 ਕਿਲੋਮੀਟਰ ਦਾ ਟੋਟਾ ਤਕਰੀਬਨ ਆਪਣਾ 62 ਲੱਖ ਰੁਪਏ ਦਾ ਜਿਹੜਾ ਕੰਮ ਉਹ ਹੈਗਾ। 30 ਅਪ੍ਰੈਲ ਤੱਕ ਆਪਾਂ ਇਹਨੂੰ ਸੜਕ ਨੂੰ ਜਿਹੜੀ ਕੰਪਲੀਟ ਕਰਨਾ। ਸੋ ਇਹ ਔਰ ਉਸ ਤੋਂ ਬਾਅਦ ਜਿਹੜੀ ਆਪਣੇ ਨਗਰ ਬੀਂਬੜ ਦੀ ਜੇ ਮੈਂ ਗੱਲ ਕਰਾਂ, ਕਿਉਂਕਿ ਮੇਰੀਆਂ ਮਾਵਾਂ ਭੈਣਾਂ ਬੈਠੀਆਂ ਨੇ, ਮੈਂ ਅੱਜ ਦੀ ਨਹੀਂ, ਮੈਨੂੰ 10-12 ਸਾਲ ਹੋ ਗਏ ਤੁਹਾਡੇ ਕੋਲ ਆਉਂਦੀ ਨੂੰ, ਤੇ ਮੈਂ ਦੇਖਿਆ ਕਿ ਕੰਮ ਤਾਂ ਕਰਨ ਵਾਲੇ ਬਹੁਤ ਨੇ, ਪਰ ਜਿਹੜੇ ਮੇਨ ਜਿਹੜਾ ਹੈਗਾ ਆਪਣੇ ਪਿੰਡ ਦਾ ਸਭ ਤੋਂ ਵੱਡਾ ਕੰਮ ਹੈਗਾ, ਉਹ ਹੈਗਾ ਗੰਦੇ ਪਾਣੀ ਦੀ ਨਿਕਾਸੀ ਦਾ।
ਜਦੋਂ ਅਸੀਂ ਕੁਛ ਮਰਜ਼ੀ ਬਣਾ ਕੇ ਬਹਿ ਜਾਈਏ, ਜਦੋਂ ਸਾਡੇ ਬਾਹਰ ਚੋਂ ਨਰਕ ਨਹੀਂ ਨਾ ਜਾਂਦਾ, ਓਨਾ ਚਿਰ ਸਾਨੂੰ ਔਖਾ ਹੈ। ਪਰ ਮੈਂ ਸਕੂਲ ਵਾਲੇ ਪਾਸੇ ਮੈਂ ਆਪ ਵੀ ਗਈ ਸੀਗੀ, ਜਦੋਂ ਬਰਸਾਤ ਪੈਂਦੀ ਹੈ ਤਾਂ ਸਾਰਾ ਸਕੂਲ ਦੇ ਮੂਹਰੇ ਜਿਹੜਾ ਚੌਂਕ ਆ ਸਾਰਾ ਡੁੱਬ ਜਾਂਦਾ। ਔਰ ਦੇਖੋ, ਗੱਲ ਕੁਛ ਨਹੀਂ ਹੈ ਇਹਦੇ ਵਿੱਚ, ਸਿਰਫ ਆਪੋ ਆਪ ਦੀਆਂ, ਮੈਨੂੰ ਜੋ ਸਮਝ ਆਈ ਹੈ ਵੀ ਆਪੋ ਆਪ ਦੀਆਂ ਅੜਵਈਆਂ ਨੇ ਵੀ ਮੈਂ ਆਪਦੇ ਬਾਰ ਨੂੰ ਦੀ ਪਾਣੀ ਨਹੀਂ ਜਾਣ ਦੇਣਾ, ਮੈਂ ਇੱਥੋਂ ਦੀ ਐ ਨਹੀਂ ਕਰ ਦੇਣਾ, ਪਾਈਪਾਂ ਪੈਣਗੀਆਂ, ਅੰਡਰਗਰਾਉਂਡ ਪਾਈਪਾਂ ਪੈਣਗੀਆਂ, ਤੁਹਾਨੂੰ ਸੋਹਣਾ ਬਣਾ ਕੇ ਦੇਵਾਂਗੇ, ਤੁਹਾਡੇ ਨਾਲ ਵਾਅਦਾ ਹੈ। ਤੁਹਾਡੇ ਹੁਣ ਇੱਕ ਤਾਂ ਸਕੂਲ ਦੇ ਕੋਲ ਟੋਭਾ, ਉਧਰ ਡੇਰੇ ਵਾਲੇ ਪਾਸੇ ਟੋਭਾ ਹੈਗਾ, ਇੱਕ ਆ ਮੈਂ ਲੰਘ ਕੇ ਆਈ ਹਾਂ ਉਰਲੇ ਪਾਸੇ ਜਿਹੜਾ ਟੋਭਾ ਹੈਗਾ, ਇੱਕ ਉਧਰਲੇ ਪਾਸੇ ਤੁਸੀਂ ਪੱਟਿਆ ਹੋਇਆ ਸਕੂਲ ਦੇ ਕੋਲ ਚੌਂਕ ਦੇ ਕੋਲ ਟੋਭਾ, ਚਾਰ ਟੋਭੇ ਨੇ। ਕਿੰਨੀ ਕੁ ਆਬਾਦੀ ਆਪਣੀ ਪਿੰਡ ਦੀ? 1200 ਵੋਟ ਹੈ, ਉਹਦੇ ਹਿਸਾਬ ਨਾਲ ਲਾ ਲਓ ਤਾਂ ਛੋਟਾ ਜਿਹਾ ਪਿੰਡ ਹੈ, ਚਾਰ ਚਾਰ ਜਿਹੜੇ ਆਪਾਂ ਛੱਪੜ ਪੱਟੇ ਹੋਏ ਨੇ। ਦੇਖੋ, ਸਾਨੂੰ ਵੀ ਔਖਾ ਵੀ ਅਸੀਂ ਚਾਰਾਂ ਨੂੰ ਪੱਕੇ ਕਰਕੇ ਚਾਰਾਂ ਦੀ ਗਾਹਾਂ ਨਿਕਾਸੀ ਦਾ ਪ੍ਰਬੰਧ ਕਰਾਂਗੇ। ਤੁਸੀਂ ਨਗਰ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਜਿੰਨਾ ਪੈਸਾ ਲੱਗੂਗਾ ਉਹ ਮੇਰੀ ਜ਼ਿੰਮੇਵਾਰੀ ਹੈ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਤੁਸੀਂ ਸਿਰਫ ਸਹਿਯੋਗ ਕਰ ਦਿਓ। ਮਹਿਕਮਾ ਬੈਠਾ, ਸਾਰੇ ਜੇਈ ਬੈਠੇ ਬੈਠੇ ਇੱਥੇ, ਸਾਡੇ ਸੈਕਟਰੀ ਸਾਹਿਬਾਨ ਬੈਠੇ ਆ, ਇਹ ਐਸਟੀਮੇਟ ਲਾਉਣਗੇ, ਆਪਾਂ ਦੋ ਕਰ ਲਈਏ, ਦੋ ਪਾਸੇ ਆਪਾਂ ਪਿੰਡ ਦਾ ਪਾਣੀ ਜਿਹੜਾ ਕਰ ਲਈਏ ਤੇ ਉਹਦੇ ਵਿੱਚ ਤੁਸੀਂ ਸਾਡਾ ਸਹਿਯੋਗ ਕਰਿਓ। ਇੱਕ ਵਾਰ ਪਾਣੀ ਕੱਢ ਕੇ ਦੇਣ ਦੀ, ਪੈਸਿਆਂ ਦੀ, ਫੰਡਾਂ ਦੀ ਜ਼ਿੰਮੇਵਾਰੀ ਮੇਰੀ ਹੈ, ਕੰਮ ਕਰਨ ਦੀ ਜ਼ਿੰਮੇਵਾਰੀ ਮਹਿਕਮੇ ਦੀ ਆ। ਸਾਰੀ ਪੰਚਾਇਤ ਬੈਠੀ ਹੈ, ਸਰਪੰਚ ਸਾਹਿਬ ਗੁਰਪ੍ਰੀਤ ਹੁਣੀ ਸਾਰੇ ਬੈਠੇ ਆ, ਮੈਂਬਰ ਸਾਹਿਬਾਨ ਬੈਠੇ ਆ। ਤੁਸੀਂ ਸਾਡਾ ਸਹਿਯੋਗ ਕਰ ਦਿਓ ਵੀ ਲੋਕਾਂ ਨੂੰ ਵਿਸ਼ਵਾਸ 'ਚ ਲੈ ਕੇ ਉੱਥੇ ਜਿਹੜਾ ਆਪਾਂ ਪਾਣੀ ਆ ਉਹਨੂੰ ਕੱਢਦੇ ਹੋ ਜਾਈਏ। ਤੇ ਜੇ ਕੋਈ ਹੁਣ ਰਾਜਨੀਤੀ ਉਹ ਕਰੂਗਾ ਵੀ ਊਂ ਹੀ ਲੱਤ ਅੜਾ ਕੇ ਬੈਠੂਗਾ, ਫਿਰ ਆਪਾਂ ਉਹਦਾ ਵੀ ਇਲਾਜ ਕਰ ਲਵਾਂਗੇ, ਠੀਕ ਹੈ, ਉਹੋ ਜਿਹੇ ਬੰਦੇ ਦਾ ਵੀ।
ਇੱਧਰ ਹੋਰ ਇੱਕ ਮਿੰਟ।
ਮੈਡਮ, ਅੱਜ ਬਲਾਕ ਭਵਾਨੀਗੜ੍ਹ ਦੇ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਕੰਮ ਸ਼ੁਰੂ ਕਰਵਾਏ ਗਏ ਨੇ, ਕੀ ਕਹਿਣਾ ਹੈ?
ਬਿਲਕੁਲ, ਅੱਜ ਜਿਹੜੀ ਪਿੰਡ ਨਕਟੇ, ਫੰਮਣਵਾਲ, ਮਾਝੀ, ਬੀਂਬੜ, ਬੀਂਬੜੀ, ਚਾਰ ਪਿੰਡਾਂ ਨੂੰ ਜਿਹੜੀ ਸੜਕ ਜਿਹੜੀ ਜੋੜਦੀ ਸੀਗੀ, ਉਹਦਾ ਤਕਰੀਬਨ 2.5 ਕਿਲੋਮੀਟਰ ਦੀ ਸੜਕ ਹੈ, ਜਿਹਦਾ ਕੰਮ ਅੱਜ ਤਕਰੀਬਨ 62 ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਜਿਹੜਾ ਸ਼ੁਰੂ ਕਰਵਾਇਆ ਤੇ ਜਿਹੜਾ ਪੱਥਰ ਪੈ ਚੁੱਕਿਆ ਤੇ 30 ਅਪ੍ਰੈਲ ਤੱਕ ਜਿਹੜਾ ਉਹ ਕੰਮ ਆ ਕੰਪਲੀਟ ਹੋ ਜਾਊਗਾ। ਤੇ ਉਸ ਇਲਾਕੇ ਦੀ ਜਿਹੜੀ ਵੱਡੀ ਮੰਗ ਸੀਗੀ, ਲੋਕਾਂ ਨੂੰ ਜਿਹੜਾ ਰਸਤਾ ਜਿਹੜਾ ਦੂਰ ਤੋਂ ਦੀ ਘੁੰਮ ਕੇ ਜਾਣਾ ਪੈਂਦਾ ਸੀਗਾ, ਸੋ ਉਹਨਾਂ ਦੀ ਲੰਬੇ ਸਮੇਂ ਦੀ ਜਿਹੜੀ ਇੱਕ ਮੰਗ ਸੀਗੀ ਉਸ ਇਲਾਕੇ ਦੀ ਜਿਹੜੀ ਪੂਰੀ ਹੋਈ ਆ। ਸੋ ਅੱਜ ਉਹ ਜਿਹੜਾ ਸ਼ੁਰੂ ਕਰਾ ਕੇ ਉਸ ਤੋਂ ਬਾਅਦ ਅੱਜ ਝਨੇੜੀ ਪਿੰਡ ਦੇ ਵਿੱਚ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਸੜਕ ਦਾ ਜਿਹੜਾ ਮਸਲਾ ਰੁਕਿਆ ਹੋਇਆ ਸੀਗਾ, ਤਕਰੀਬਨ 1.75 ਕਿਲੋਮੀਟਰ ਦਾ ਜਿਹੜਾ ਟੋਟਾ ਝਨੇੜੀ ਟੂ ਸੰਘਰੇੜੀ ਜਿਹੜਾ ਹੈਗਾ, ਤਕਰੀਬਨ 45 ਲੱਖ ਰੁਪਏ ਦਾ ਜਿਹੜਾ ਕੰਮ ਹੈ, ਉਹਦੀ ਵੀ ਜਿਹੜੀ ਸ਼ੁਰੂਆਤ ਕਰਾਈ ਹੈ, ਉਹ ਵੀ ਬੜੀ ਜਲਦੀ ਜਿਹੜਾ ਕੰਮ ਕੰਪਲੀਟ ਕਰ ਲਿਆ ਜਾਊਗਾ।
ਹੋਰ ਕਿਹੜੀਆਂ ਸੁਗਾਤਾਂ ਨੇ ਜਿਹੜੀਆਂ ਸ਼ਹਿਰ ਭਵਾਨੀਗੜ੍ਹ ਦੇ ਵਾਸੀਆਂ ਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ?
ਬਜਟ ਸੈਸ਼ਨ ਆਉਣ ਵਾਲਾ 21 ਤੋਂ 28 ਮਾਰਚ ਦੇ ਵਿੱਚ, ਜਿਹੜਾ ਉਹ ਬਜਟ ਸੈਸ਼ਨ ਪੰਜਾਬ ਦੇ ਲੋਕਾਂ ਲਈ ਜਿਹੜਾ ਪੇਸ਼ ਹੋਊਗਾ। ਸੋ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਲੋਕਾਂ ਨਾਲ ਕੀਤੇ ਹੋਏ ਵਾਅਦੇ ਨੇ, ਜਿਹੜਾ ਮੈਂਡੇਟ ਲੋਕਾਂ ਨੇ 92 ਸੀਟਾਂ ਦਾ ਦਿੱਤਾ, ਜਿਸ ਦੇ ਆਧਾਰ ਤੇ ਸੋ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਲਾਕੇ ਦੀਆਂ, ਚਾਹੇ ਡਿਵੈਲਪਮੈਂਟ ਦੇ ਕੰਮ ਨੇ, ਚਾਹੇ ਜਿਹੜੀਆਂ ਸਰਕਾਰ ਦੇ ਜਿਹੜੇ ਪਾਰਟੀ ਦੇ ਜਿਹੜੇ ਵਾਅਦੇ ਨੇ, ਉਹਨਾਂ ਵਾਅਦਿਆਂ ਨੂੰ ਜਿਹੜਾ ਅਸੀਂ ਪੂਰਾ ਕਰ ਰਹੇ ਹਾਂ ਤੇ ਸੀਐਮ ਮਾਨ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਨਿਰੰਤਰ ਆਪਣੇ ਹਲਕੇ ਦੇ ਆਪਣੇ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹਾਂ।